ਦੇਖ ਕੇ ਨਹੀਂ ਲੱਗਦਾ ਮੈਂ ਨਹਾਉਂਦੀ ਨਹੀਂ ਹੈਗੀ।
ਨਹੀਂ ਲੱਗਦਾ ਜੀ। ਫੜਦੇ ਕਿਵੇਂ ਹੱਥ ਜਾਂ ਹੱਥ ਹੀ ਨਹੀਂ ਹੈਗੇ ਜੀ? ਤੁਸੀਂ ਵੀ ਲਾਉਂਦੇ ਗੇੜੇ?
ਨਾ ਨਾ, ਆਪਾਂ ਨਹੀਂ।
ਵੈਸੇ ਖਾਸ
ਨਾ, ਵੈਸੇ ਵੀ ਨਹੀਂ ਲਾਉਂਦੇ।
ਕੀ ਕੀ ਸ਼ੌਂਕ ਹੈ ਤੁਹਾਡੇ ਜੀ?
ਗੇੜੀਆਂ ਮਾਰਨੀਆਂ।
ਕੀ ਨਾਮ ਹੈ ਉਹਦਾ?
ਮਿਮੀ।
ਕੀ?
ਮਿਮੀ।
ਮਿਮੀ।
ਸ਼ੌਂਕ ਤਾਂ ਸ਼ੌਂਕ ਹੀ ਹੁੰਦੇ ਨੇ। ਹਾਂ, ਉਹ ਇਹ ਸ਼ੌਂਕ ਸੀ ਵੀਰੇ, ਘਰਦਿਆਂ ਤੋਂ ਪੇਮੈਂਟ ਨਹੀਂ ਸੀ, ਆਪ ਹੀ ਕਮਾਉਂਦੇ ਸੀ ਤੇ ਆਪ ਹੀ
ਘਰ ਦੇ ਦਿੰਦੇ ਹੀ ਨਹੀਂਗੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕੀ ਕਰਦੇ ਹੋ ਜੀ?
ਉੱਠ ਜਾਂਦੀ ਹਾਂ, ਨਹਾ ਲੈਂਦੀ ਹਾਂ, ਇੱਥੇ ਆ ਜਾਂਦੀ ਹਾਂ ਇੰਸਟੀਚਿਊਟ ਤੇ, ਫਿਰ ਵਾਪਿਸ ਘਰ ਚਲ ਜਾਂਦੀ ਹਾਂ, ਫਿਰ ਸੋ ਜਾਂਦੀ ਹਾਂ, ਫਿਰ ਉੱਠ ਜਾਂਦੀ ਹਾਂ।
ਜਦੋਂ ਬਈ ਰਿਫਿਊਜ਼ਲ ਆਈ ਸੀ, ਦੁੱਖ ਬਹੁਤ ਲੱਗਿਆ ਹੋਣਾ ਮੇਰਾ ਵੀਰ।
ਉਹ ਇਹ ਦਸ ਵੀਹ ਮਿੰਟ ਹੀ ਹੋਇਆ ਸੀ, ਜ਼ਿਆਦਾ ਨਹੀਂ ਹੋਇਆ।
ਕਹਿੰਦਾ ਤਿੰਨ ਦਿਨ ਰੋਟੀ ਨਹੀਂ ਖਾਧੀ ਕਹਿੰਦਾ ਮੈਂ।
ਇਹ ਆਪਦੇ ਆਪ ਹੀ ਹੱਸਦੇ ਰਹਿੰਦੇ ਹੋ ਜੀ? ਬਰਨਾਲੇ ਦੀ ਕੀ ਗੱਲ ਖਾਸ ਲੱਗਦੀ ਹੈ ਜੀ?
ਜੀ ਵਧੀਆ ਬਸ।
ਤੁਹਾਡੀ ਖਾਸ ਗੱਲ ਕੀ ਹੈ ਜੀ?
ਜੀ ਵਧੀਆ ਮੈਂ।
ਮੈਨੂੰ ਮੂਸੇ ਵਾਲਾ ਸੁਣਦਾ ਇਹ ਉੱਥੇ ਖੜਾ ਵੀ ਐਂ ਕਰੀ ਜਾਂਦੇ, ਕਹਿੰਦਾ ਪੱਗ ਸੈੱਟ ਕਰਕੇ ਕਹਿੰਦਾ ਲੱਗਦਾ ਸਿੱਧੂ ਮੂਸੇ ਵਾਲਾ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਇਸ ਕਰਕੇ ਜੀ, ਕਿਉਂਕਿ ਅੱਜ ਮੈਂ ਆਪਣੀ ਏਰੀਆ 'ਚ ਆਇਆ ਤੇ ਜਦੋਂ ਆਪਣੀ ਏਰੀਆ 'ਚ ਆ ਕੇ ਸਾਨੂੰ ਸ਼ੂਟ ਕਰਨ ਦਾ ਮੌਕਾ ਮਿਲਦਾ ਤੇ ਸਾਡਾ ਹੋਰ ਵੀ ਥੋੜ੍ਹਾ ਜਿਹਾ ਮਾਣ ਜਿਹਾ ਵੱਧ ਜਾਂਦਾ ਵੀ ਸਾਡੇ ਏਰੀਏ ਦੇ ਜਵਾਕ ਗੱਲਬਾਤ ਕਰਨ ਮਾਲਵੇ ਦੀ ਬਾਹਲੇ ਜ਼ਿਆਦਾ ਰੌਣਕ ਹੁੰਦਾ, ਤੁਹਾਨੂੰ ਪਤਾ ਹੀ ਹੈ ਜੀ। ਸੋ ਬਹੁਤਾ ਸਮਾਂ ਨਾ ਲਾਈਏ, ਸਿੱਧਾ ਸ਼ੋਅ ਦੀ ਸ਼ੁਰੂਆਤ ਕਰਦੇ ਹਾਂ, ਬੱਚਿਆਂ ਦੀ ਗੱਲਾਂ ਬਾਤਾਂ ਨੇ ਉਹ ਸ਼ੁਰੂ ਕਰਦੇ ਹਾਂ। ਸੋ ਬਈ ਸਾਰੇ ਤਿਆਰ ਹੋ ਜੀ? ਹਾਂਜੀ। ਪਹਿਲਾਂ ਹੁਣ ਮੁੰਡਿਆਂ ਦੱਸਣਾ, ਫਿਰ ਕੁੜੀਆਂ ਦੱਸਣਾ, ਠੀਕ ਹੈ ਜੀ? ਸੋ ਪਹਿਲਾਂ ਕੁੜੀਆਂ ਬੋਲਿਓ। ਸੋ ਬਈ ਸਾਰੇ ਕੁੜੀਆਂ ਤਿਆਰ ਹੋ ਜੀ? ਹਾਂਜੀ। ਵੈਰੀ ਗੁੱਡ ਜੀ। ਸੋ ਮੁੰਡਿਓ ਤਿਆਰ ਹੋ? ਹਾਂਜੀ। ਬੜੀ ਬੜਕ ਜੀ ਰੱਖੋ, ਤਿਆਰ ਹੋ? ਹਾਂਜੀ। ਚਲੋ ਚੰਗੀ ਗੱਲ ਹੈ ਜੀ। ਬੜਕ ਟਾਈਮ ਨਾਲ ਡਾਊਨ ਹੋ ਗਈ ਸੀ ਤੇ ਬਹੁਤ ਸਮਾਂ ਲਾਈ। ਸੋ ਸ਼ੋਅ ਦੀ ਸ਼ੁਰੂਆਤ ਕਰਦੇ ਹਾਂ ਜੀ। ਪਹਿਲੇ ਬੱਚੇ ਨਾਲ ਗੱਲਬਾਤ ਕਰਦੇ। ਸੋ ਮੈਂ ਕਹਿੰਦਾ ਪਹਿਲਾਂ ਇੰਸਟੀਚਿਊਟ ਦਾ ਨਾਮ ਵੀ ਜ਼ਰੂਰ ਬੁਲਾ ਦੀ ਤਾਂ ਕਿ ਥੋੜਾ ਹੋਰ ਪਤਾ ਲੱਗੇ ਐਨਰਜੀ ਕਿੰਨੀ ਹੈ। ਸੋ ਪਹਿਲਾ ਬੋਲਣਾ ਦੁਬਾਰਾ ਫਿਰ ਕਿਹਨਾਂ ਨੇ ਜੀ? ਇੱਧਰ ਫਿਰ ਮੁੰਡਾ ਕਿਉਂ ਬੋਲਿਆ ਸੀ? ਸੋ ਪਹਿਲਾ ਬੋਲਣਾ ਕੁੜੀਆਂ ਨੇ ਤੇ ਫੇਰ ਬੋਲਣਾ ਜੀ। ਹੁਣ ਫਿਰ ਤੂੰ ਕਿਉਂ ਬੋਲੀ ਸੀ?
ਸੋ ਫੇਰ ਬੋਲਣਾ ਜੀ ਮੁੰਡਿਆਂ ਨੇ। ਸੋ ਠੀਕ ਹੈ ਭਾਈ। ਸੋ ਕੁੜੀਆਂ, ਇੰਸਟੀਚਿਊਟ ਦਾ ਨਾਮ ਕੀ ਹੈ ਜੀ?
ਐਜੂਟਰੀ।
ਬਿਲਕੁਲ ਜੀ। ਸੋ ਮੁੰਡੇ, ਇੰਸਟੀਚਿਊਟ ਦਾ ਨਾਮ ਕੀ ਹੈ? ਹਾਂ ਬਿਲਕੁਲ। ਸੋ ਐਜੂਟਰੀ ਇੰਸਟੀਚਿਊਟ ਹੈ ਜੀ, ਰਾਮਪੁਰੇ ਫੂਲ ਵਿੱਚ ਖੜਿਆ। ਸੋ ਬਹੁਤ ਸਮਾਂ ਨਾਮ ਦੇ ਜਿਹੜੀ ਸ਼ੋਅ ਦੀ ਸ਼ੁਰੂਆਤ ਕਰਦੇ ਆ। ਸੋ ਪਹਿਲਾਂ ਜਿਹੜੀ ਗੱਲਬਾਤ ਉਧਰ ਮੈਮ ਨਾਲ ਕਰਦੇ ਨੇ, ਫਸਟ ਤੇ ਬੈਠੇ ਜੀ। ਖੁਸ਼ ਹੋ ਗਈ ਵੀ ਮੇਰੀ ਬਾਰੀ ਵੱਜ ਗਈ ਹੈ। ਲਓ ਜੀ, ਤੁਹਾਡੇ ਨਾਲ ਗੱਲਬਾਤ ਸਟਾਰਟ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਨਾਮ ਹੈਗਾ ਤੁਹਾਡਾ ਜੀ? ਕੱਲਾ ਨਾਮ ਨਾਮ ਦੱਸ ਦਿਓ, ਨਾਮ ਕੀ ਹੈ ਜੀ?
ਬੋਲਦੇ।
ਇਹ ਕੁੜੀਆਂ ਨੇ ਬੜਾਈ ਦੇ ਕਾਹਤੋਂ ਭੁੱਖੀਆਂ ਹੁੰਦੀਆਂ ਨੇ, ਮੈਂ ਬਾਰ-ਬਾਰ ਪੁੱਛੂੰਗਾ ਫੇਰ ਹੀ ਦੱਸੋਗੇ ਜੀ। ਚਲੋ ਕੋਈ ਤੁਸੀਂ ਬੈਠੋ, ਹੋਰ ਨਾਲ ਗੱਲਬਾਤ ਕਰਦੇ ਹਾਂ। ਠੀਕ ਹੈ, ਇੱਧਰੋਂ ਹੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਈਕ ਫੜ ਸਕਦੇ ਹੋ ਜੀ? ਨਾਮ ਕੀ ਹੈ ਤੁਹਾਡਾ ਜੀ?
ਸੁਮਨਪ੍ਰੀਤ ਕੌਰ।
ਸੁਮਨਪ੍ਰੀਤ ਕੌਰ ਜੀ। ਕਿੱਥੋਂ ਮਹਾਰਾਜ ਜੀ? ਪਿੱਥੋਂ ਤੋਂ। ਚੰਗੀ ਗੱਲ ਹੈ ਜੀ। ਪਰਿਵਾਰ ਚ ਕੌਣ ਕੌਣ ਹੈ ਜੀ?
Mummy papa brother.
Mummy papa ਤੇ ਬ੍ਰਦਰ ਤੇ ਸਿਸਟਰ। ਚਲੋ ਚੰਗੀ ਗੱਲ ਹੈ ਜੀ। ਇੱਥੇ ਕੀ ਕਰਦੇ ਹੋ ਵੈਸੇ?
ਇੱਥੇ ਮੈਂ ਕਰਦੀ ਹਾਂ ਜੀ ਗ੍ਰਾਮਰ ਦਾ ਕੋਰਸ।
ਗ੍ਰਾਮਰ ਦਾ ਕੁਝ ਕਰਦੇ ਹੋ, ਸਪੋਕਨ ਸਿੱਖਦੇ ਹੋ।
ਹਾਂਜੀ ਹਾਂਜੀ
ਕਿਵੇਂ ਹੋ ਗਈ ਇੰਪਰੂਵ ਇੰਗਲਿਸ਼ ਕਿ ਹਾਲਾਤ ਮਾੜੇ ਹੈ?
ਹਾਂਜੀ। ਹੋ ਗਈ।
ਹੋ ਗਈ ਇੰਪਰੂਵ? ਚਲੋ ਚੰਗੀ ਗੱਲ ਹੈ, ਹੌਲੀ ਹੌਲੀ ਫਰਕ ਪੈਂਦਾ। ਸੁਪਨਾ ਕੀ ਰੱਖਿਆ ਲਾਈਫ ਦੇ ਵਿੱਚ ਜੀ?
ਫੋਰਨ ਜਾਣਾ।
ਕਿਹੜੀ ਕੰਟਰੀ ਦੀ?
Cyprus, Europe country.
ਇਹ ਤੁਹਾਡੇ ਜਾਣ ਵੇਲੇ ਨਾ ਪਿੱਛੋਂ ਹਾਸੀ ਬਹੁਤ ਆਈ ਹੈ ਜੀ। ਜਦ ਉਹਨਾਂ ਨੂੰ ਸ਼ੱਕ ਹੈ ਵੀ ਮੰਨ ਕੇ ਚੱਲੋ ਵੀ ਪੜ੍ਹ ਚ ਕਿਵੇਂ ਹੱਥ ਜਾਂ ਹੱਥ ਹੀ ਨਹੀਂ ਹੈਗੇ ਜੀ।
ਨਹੀਂ ਨਹੀਂ, ਠੀਕ ਹੈ ਜੀ।
ਮਤਲਬ ਠੀਕ ਹੈ, ਪੜ੍ਹਾਈ 'ਚ ਚੰਗੀ ਹੋ ਗਈ। ਪਲੱਸ ਟੂ 'ਚ ਕਿੰਨੇ ਨੰਬਰ ਆਏ ਸੀਗੇ ਜੀ?
ਹਾਂਜੀ ਹਾਂਜੀ। ਪਲੱਸ ਟੂ 'ਚ ਜੀ ਛਿਹੱਤਰ ਪਰਸੈਂਟ।
ਚੁਹੱਤਰ ਪਰਸੈਂਟ ਆਏ ਨੇ। ਠੀਕ ਹੈ, ਫਿਰ ਪਿੰਡ ਵਾਲੇ ਆਪਣੇ ਨਾਲ ਖੁੱਲੇ ਡੁੱਲੇ ਮਾਹੌਲ ਨਾਲ ਬੋਲਦੇ ਨੇ। ਮਿੱਤਰੋ ਵਧੀਆ ਲੱਗਿਆ ਗੱਲਬਾਤ ਕਰਕੇ। ਕੁਝ ਗੱਲਬਾਤ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਨਹੀਂ।
ਕੋਈ ਭਰਾ ਨਾਲ ਲੜਾਈ ਲੜੂਈ ਕਿੰਨੇ ਕੁ ਹੁੰਦੀ ਹੈ ਜੀ ਵੈਸੇ?
ਬਹੁਤ ਹੁੰਦੀ
ਕਿਹੜੀ ਗੱਲ ਤੋਂ ਜੀ?
ਜੀ ਸਾਰੀ।
ਮਤਲਬ ਕੋਈ ਮੋਟੇ ਮੋਟੇ ਗੱਲ ਜਿਹਦੇ ਨਾਲ ਕਰਕੇ ਡੇਲੀ ਲੜਾਈ ਹੁੰਦੀ ਰਹਿੰਦੀ ਹੈ ਵੀ ਯਾਰ ਐਂ ਬਾਹਲਾ ਕਰਦਾ।
ਫੋਨ ਦੇਖਣ ਪਿੱਛੇ।
ਫੋਨ ਦੇਖਣ ਪਿੱਛੇ। ਮਤਲਬ ਤੁਸੀਂ ਵੀ ਚਲਾਉਣ ਨੂੰ ਫਿਰਦੇ ਹੁੰਦੇ ਹੋ ਜੀ? ਇਹ ਆਪਦੇ ਆਪ ਜੀ ਹੱਸਦੇ ਰਹਿੰਦੇ ਹੋ ਜੀ? ਹੁਣ ਮੈਂ ਬੋਲਦਾ ਤੁਸੀਂ ਹੱਸਣਾ ਨਹੀਂ ਹੈਗਾ, ਠੀਕ ਹੈ ਜੀ? ਹੁਣ ਫੇਰ ਹੱਸੂਗੀ। ਚਲੋ ਚੰਗੀ ਗੱਲ ਹੈ, ਹੱਸਦੇ ਵੱਸਦੇ ਰਿਹਾ ਕਰੋ। ਬਹੁਤ ਬਹੁਤ ਸ਼ੁਕਰੀਆ। ਸੋ ਲਓ ਵੀ ਕੁੜੀ ਲਈ ਤਾੜੀਆਂ ਦੀ। Thank you, thank you, thank you. ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ। ਬਹਿ ਸਕਦੇ ਹੋ ਜੀ। ਤੇ ਇੱਧਰ ਮੈਨੂੰ ਲੱਗਦਾ ਬਾਈ ਨੂੰ ਗੁਲਾਬੋ ਦਾ ਮੈਸੇਜ ਆਇਆ ਹੋਇਆ ਸੀ। ਹੈਂ,
ਨਹੀਂ ਨਹੀਂ, ਗੁਲਾਬ ਦੇ ਤਾਂ ਆਉਂਦੇ ਨੇ ਜੀ,
ਮਜ਼ਾਕ ਕਰਦਾ ਵੱਡੇ ਵੀਰੇ। ਸੋ ਮੇਰਾ ਵੀਰ ਖੜੇ ਹੋ ਜੀ ਇੱਥੇ ਜੀ।
ਬੈਠੇ ਰਹਿੰਦੇ।
ਪਤਾ ਕਰ ਬਹਿ ਕੇ ਸ਼ੂਟ ਸੋਹਣਾ ਨਹੀਂ ਲੱਗਣਾ ਮੁੰਡਾ ਸਾਡਾ ਭਰਾ।
ਅੱਛਾ ਅੱਛਾ।
ਨਾਮ ਕੀ ਵੱਡੇ ਵੀਰੇ?
ਨਾਮ ਰਾਜਪਾਲ ਹੈ ਜੀ,
ਰਾਜਪਾਲ ਬਾਈ। ਤੁਸੀਂ ਕਿੱਥੋਂ ਜੀ?
ਪਿੰਡ ਸੇਮਾ ਜੀ ਆਪਣਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਗਿਆ।
ਹਾਂਜੀ।
ਬਠਿੰਡੇ ਦੀ ਸ਼ਾਨ, ਬਠਿੰਡੇ ਦੀ ਖਾਸ ਗੱਲ ਕੀ ਲੱਗਦੀ ਹੈ ਬਾਈ?
ਬਠਿੰਡੇ ਦੀ ਖਾਸ ਗੱਲ ਹੈ ਜੀਤ ਰੋਡ।
ਇਹ ਜੀਤ ਰੋਡ ਦਾ ਨਾਮ ਬੜਾ ਚੱਲ ਵੀ, ਚੱਕਰ ਕੀ ਆ ਤੇ ਕੀ ਸਿਸਟਮ ਕੀ ਹੈ?
ਚੱਕਰ ਤਾਂ ਤੁਹਾਨੂੰ ਪਤਾ ਹੀ ਆ, ਦੱਸਣ ਦੀ ਤਾਂ ਲੋੜ ਹੀ ਨਹੀਂ।
ਹੈ ਨਹੀਂ ਹੁਣ ਤੂੰ ਮੇਰੇ ਮੂੰਹੋਂ ਕਹਾਉਣ ਨੂੰ ਫਿਰਦਾ ਹੈ।
ਹਾਂ ਹਾਂ,
ਅਜੀਤ ਰੋਡ ਹੈ ਬਾਈ। ਮਤਲਬ ਗੇੜੀਆਂ ਗੁੜੀਆਂ ਲੱਗਦੀਆਂ ਨੇ ਉੱਥੇ, ਤੁਸੀਂ ਵੀ ਲਾਉਂਦੇ ਹੋ ਗੇੜੀਆਂ ਵੈਸੇ?
ਹਾਂਜੀ ਹਾਂਜੀ, ਹਾਂ ਹਾਂ ਬਹੁਤ। ਨਾ ਨਾ ਆਪਾਂ ਨਹੀਂ ਨਾ, ਵੈਸੇ ਵੀ ਨਹੀਂ ਲਾਉਂਦੇ
ਖਾਸ ਹੈ ਚਲੋ, ਤੁਸੀਂ ਕਦੇ ਗੇੜੀਆਂ ਗੁੜੀਆਂ ਲਾਉਂਦੇ ਵੈਸੇ ਯਾਰਾਂ ਮਿੱਤਰਾਂ?
ਨਾ।
ਕਦੇ ਨਹੀਂ ਲਾਈਆਂ।
ਨਹੀਂ,
ਕਰਦੇ ਕਿਉਂ ਵੈਸੇ ਲਾਈਫ ਦੇ ਵਿੱਚ ਮੇਰਾ ਜੀ?
ਮੈਂ ਤਾਂ ਸਟੱਡੀ ਕਰ ਰਿਹਾ ਬੀਏ ਚ ਰਜਿੰਦਰਾ।
ਕੀ ਮਤਲਬ ਪੜ੍ਹਦੇ ਕਿਉਂ? ਬੀਏ ਚ। ਕਿੱਥੇ ਪੜ੍ਹਦੇ ਹੋ? ਰਜਿੰਦਰਾ ਚ।
ਹਾਂਜੀ, ਪੜ੍ਹਾਈ ਠੀਕ ਹੈ।
ਕਿਵੇਂ ਚੱਲਦੀ ਹੈ ਪੜ੍ਹਾਈ? ਕਿਹਦੇ ਨਾਲ?
ਕਿਤਾਬਾਂ ਦਾ।
ਕਿਤਾਬ। ਚੰਗੀ ਗੱਲ ਹੈ, ਕਿਤਾਬਾਂ ਨਾਲ ਹੀ ਹੋਣੀ ਚਾਹੀਦੀ ਮੇਰਾ ਵੀ, ਬਹੁਤ ਚੰਗੀ ਗੱਲ ਹੈ।
ਹਾਂਜੀ,
ਦੋਸਤ ਮਿੱਤਰ ਕਿਹੜੇ ਕਿਹੜੇ ਖਾਸ ਖਾਸ ਆ
ਦੋਸਤ ਬਸ ਆ ਬੈਠੇ ਆ ਪੰਜ ਛੇ, ਤਿੰਨ ਚਾਰ ਆਏ ਨਹੀਂ।
ਇਹਨਾਂ ਦੀ ਖਾਸ ਖਾਸ ਗੱਲ ਕੀ ਲੱਗਦੀ ਜੇ? ਮਤਲਬ ਆਹ ਬਾਈ ਦੀ ਪੁੱਛਾਂ ਮੈਂ ਵੀ, ਮੰਨ ਵੀ ਲੁੱਕ ਵੀ ਬਾਈ ਦੀ ਬੰਦੇ ਗੁੰਡਿਆਂ ਵਾਲੀ ਹੈ ਥੋੜੀ ਜੀ
ਨਹੀਂ ਆਈ ਗੁੰਡਾ ਆਈ ਗੁੰਡਾ।
ਹੈ, ਬੰਦਾ ਚੰਗਾ ਹੈ।
ਹਾਂ, ਕੰਮ ਵੀ ਦੋ ਨੰਬਰ ਦਾ ਹੀ ਕਰਦਾ, ਦੋ ਨੰਬਰ ਦਾ।
ਕੰਮ ਕਾਹਦਾ ਕਰਦਾ ਹੈ? ਮੈਂ ਲੱਗਦਾ ਤੁਸੀਂ ਮੇਰੀ ਵੀਡੀਓ ਬੈਨ ਕਰਾਉਂਗੇ ਟਾਈਮ ਨਾਲ। ਮਤਲਬ ਆਪਾਂ ਮੋਟਾ ਮੋਟਾ ਵੀ ਕਿੱਦਾਂ ਦੇ ਦੋ ਨੰਬਰ ਦੇ ਕੰਮ ਕਰਦਾ ਮਤਲਬ ਓਵਰਆਲ?
ਨਹੀਂ, ਬਸ ਗਾਲਾਂ ਵਾਲੇ ਕੰਮ ਹੀ ਕਰਦਾ, ਛਿੱਤਰ ਪਵਾਉਣ ਵਾਲੇ।
ਛੇਤਰ ਪਾਉਣ ਵਾਲੇ ਕੰਮ ਕਰਦਾ ਕਦੇ?
ਹਾਂ ਵੀ ਉਹ ਵੀ ਦੋ ਨੰਬਰ ਦੇ ਨਹੀਂ ਜਿਹੜੇ ਤੁਸੀਂ ਸਮਝ ਗਏ ਸੀਗੇ ਵੀ ਬਲੈਕ ਵਾਲੇ ਕੰਮ ਹੋਣਗੇ ਹੋਰ।
ਹਾਂ, ਨਹੀਂ ਮੈਂ ਤਾਂ ਕੁਝ ਬੋਲਿਆ ਹੀ ਨਹੀਂ।
ਨਹੀਂ ਨਹੀਂ, ਸਮਝ ਤਾਂ ਗਏ ਸੀ ਨਾ ਤੁਸੀਂ।
ਹਾਂ ਹਾਂ, ਚਲੋ ਹੋ ਜਾਂਦਾ ਥੋੜਾ, ਮਤਲਬ ਕਿ ਲੁੱਕ ਮੁੰਡੇ ਦੀ ਸੋਹਣੀ ਹੈ। ਮੈਰਿਜ ਹੋਈ ਹੈ ਬਾਈ ਦੀ?
ਹਾਂ, ਕਿਵੇਂ ਦੇਖ ਲੈ, ਤੈਨੂੰ ਕੀ ਲੱਗਦਾ?
ਮੈਰਿਜ ਵਿਆਹ ਹੋਇਆ ਬਾਈ ਦਾ? ਸੁੱਖ ਨਾਲ ਮੈਨੂੰ ਛੜਾ ਲੱਗਦਾ ਹੈ।
ਛੜਾ ਨਹੀਂ। ਅੱਛਾ,
ਨਹੀਂ ਨਹੀਂ ਨਹੀਂ, ਮੈਂ ਉਹੀ ਪੁੱਛਿਆ ਵੀ ਕਈ ਵਾਰੀ ਇਹ ਹੁੰਦਾ ਵੀ ਅੱਲਾ ਨਹੀਂ ਕਰਾ ਕੇ ਰਾਜੀ, ਵੀ ਅੱਜ ਨਹੀਂ ਕਰਾਉਣਾ।
ਹਾਂ ਹਾਂ, ਵਿਆਹ ਹੋਇਆ ਹੋਇਆ।
ਮਤਲਬ ਹੋਇਆ ਬਾਈ ਦਾ ਵਿਆਹ? ਠੀਕ।
ਇਹਦੇ ਤਿੰਨ ਜਵਾਕ ਆ। ਤੀਜਾ ਹਜੇ ਚੱਲ ਰਿਹਾ, ਟ੍ਰਾਇਲ ਤੇ ਆ।
ਪ੍ਰੋਸੈਸਿੰਗ ਚ। ਠੀਕ ਹੈ ਬਾਈ, ਠੀਕ ਹੈ ਠੀਕ ਹੈ। ਤੁਸੀਂ ਚੜ੍ਹਦੀ ਕਲਾ ਚ ਰਹਿੰਦੇ ਮੇਰਾ ਵੀਰ।
ਹਾਂ ਹਾਂ, ਜਮਾ ਬਈ, ਓਕੇ।
ਚਲੋ ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਯਾਰ?
ਗੱਲਬਾਤ ਦਾ ਬਸ ਬਈ ਆਈ ਕਹਿਣਾ ਚਾਹੁੰਦੇ ਆਪਾਂ, ਆਪਣੇ ਐਜੂਟਰੀ ਜਾਓ ਇੱਥੇ IELTS ਕਰਨਾ, ਬਹੁਤ ਵਧੀਆ ਕੰਮ ਆ ਬਾਈਆਂ ਦਾ।
ਹੂੰ ਹੂੰ ਚਲੋ ਵਧੀਆ ਗੱਲ ਆ। ਅਸੀਂ ਕਿਹੜਾ ਬੰਦੇ ਨੇ ਜਿਹੜੀ ਸਹੀ ਗੱਲ ਵੀ ਜ਼ਰੂਰ ਪ੍ਰਮੋਟ। ਸੋ ਤਾੜੀਆਂ ਲਾਓ ਇੱਕ ਵਾਰੀ ਇੰਸਟੀਚਿਊਟ ਦੇ ਨਾਮ ਤੇ। Thank you, thank you ਮੇਰਾ ਵੀਰ, ਮਿਹਰਬਾਨੀ ਮਿਹਰਬਾਨੀ। ਤੁਹਾਡਾ ਨਾਮ ਕੀ ਹੈ ਜੀ? ਖੜੇ ਹੋ ਤੁਸੀਂ। ਕੀ ਨਾਮ ਹੈ ਜੀ?
ਜੀ ਰਵਨੀਤ ਕੌਰ।
ਹਰਮੀਤ ਕੌਰ। ਕਿੱਥੋਂ ਮਹਾਰਾਜ ਜੀ?
ਬਰਨਾਲਾ।
ਹਾਂ ਬਸ ਠੀਕ ਹੈ, ਬਰਨਾਲਾ ਹੈਗਾ ਜੀ। ਬਰਨਾਲੇ ਦੀ ਕੀ ਗੱਲ ਖਾਸ ਲੱਗਦੀ ਹੈ ਜੀ?
ਜੀ ਵਧੀਆ ਬਸ।
ਤੁਹਾਡੀ ਖਾਸ ਗੱਲ ਕੀ ਹੈ ਜੀ?
ਜੀ ਵਧੀਆ ਮੈਂ ਵੀ।
ਕਰਦੇ ਕਿਉਂ ਐਸੇ ਜੀ?
ਜੀ IELTS।
ਜੀ IELTS ਕਰਦੇ ਹੋ, ਚਲੋ ਚੰਗੀ ਗੱਲ ਹੈ ਜੀ। ਕਿੰਨੇ ਬੈਂਡਾਂ ਦੀ ਮੰਗ ਹੈ ਜੀ?
ਜੀ ਸਾਢੇ ਛੇ ਤੋਂ ਸੱਤ।
ਕਿਹੜੀ ਕੰਟਰੀ ਜਾਓਗੇ ਜੀ ਲਾ ਕੇ ਜੀ?
ਕੈਨੇਡਾ।
ਹੁਣ ਵੀ ਜੀ ਲਾਉਣਾ ਸੀਗਾ ਜੀ। ਚਲੋ ਕੈਨੇਡਾ ਜਾਓਗੇ।
ਹਾਂਜੀ।
ਕੀ ਸੋਚਿਆ ਕਿਉਂ ਵੀ ਕੈਨੇਡਾ ਹੀ ਕਿਉਂ ਜਾਣਾ ਹੈ?
ਜੀ ਵੈਸੇ ਹੀ।
ਹੁਣ ਜੀ ਲਾਦਾ ਜੀ ਹੈ। ਚਲੋ ਚੰਗੀ ਗੱਲ ਹੈ, ਮਤਲਬ ਕੈਨੇਡਾ ਜਾਓਗੇ। ਕੋਈ ਡ੍ਰੀਮ ਰੱਖਿਆ ਹੋਇਆ ਮਨ ਦੇ ਵਿੱਚ ਕੀ ਆ ਵੀ ਯਾਰ ਕੈਨੇਡਾ ਹੀ ਕਿਉਂ ਸੋਚਿਆ ਹੋਇਆ?
ਹਾਂਜੀ।
ਹੋਰ ਵੀ ਕੰਟਰੀਆਂ ਬਹੁਤ ਵਧੀਆ ਨੇ ਜੀ।
ਜੀ ਵੈਸੇ ਮਤਲਬ ਉਹਦਾ ਵਧੀਆ।
ਤੁਸੀਂ ਜੀ ਜੀ ਲਾ ਕੇ ਬੋਲੋ, ਕੋਈ ਚੱਕਰ ਨਹੀਂ, ਸਾਨੂੰ ਵੀ ਵਧੀਆ ਲੱਗਦਾ। ਬੋਲੋ ਜੀ, ਕੋਈ ਕੈਨੇਡਾ ਦੀਆਂ ਤਿੰਨ ਖਾਸ ਖਾਸ ਗੱਲਾਂ ਜਿਹੜੀਆਂ ਤੁਹਾਨੂੰ ਵਧੀਆ ਲੱਗਦੀਆਂ ਹੋਣ ਜੀ।
ਹਾਂਜੀ। ਜੀ ਇੱਕ ਤਾਂ ਇਨਵਾਇਰਮੈਂਟ ਵਧੀਆ ਆ ਅਤੇ ਐ ਐਜੂਕੇਸ਼ਨ ਲਈ ਅਤੇ ਬਸ ਜੀ ਬਾਕੀ ਨਾਲ ਦੇ ਹੈ ਨਾ ਹੈਗੇ ਆ ਉੱਥੇ ਤਾਂ ਕਰਕੇ।
ਹੂੰ ਹੂੰ ਨਾਲ ਦੇ ਫਰੈਂਡ ਤੁਹਾਡੇ ਉੱਥੇ ਆ ਤਾਂ ਜਾ ਰਹੇ ਹੋ।
ਹਾਂਜੀ ਹਾਂਜੀ।
ਸ਼ੌਂਕ ਕੀ ਕੀ ਰੱਖਦੇ ਹੋ ਵੈਸੇ ਜੀ?
ਜੀ ਸ਼ੌਂਕ ਤਾਂ ਹੁਣ ਉੱਧਰ ਹੀ ਪਤਾ ਲੱਗਣਾ।
ਤੁਹਾਡੇ ਸ਼ੌਂਕ ਵੇਲੇ ਤਾਂ ਉਹ ਵੀ ਬੋਲਦੀ ਵਿਚਾਰੀ ਜੀ। ਪੁੱਤ ਗੱਲ ਕਰ ਲਈ ਅਸੀਂ? ਕਹਿ ਦੋ ਹਾਂ, ਕਹਿ ਦੋ।
ਦੇਖੀ ਹੱਸ ਵੀ। ਚਲੋ ਚੰਗੀ ਗੱਲ ਹੈ। ਤੁਹਾਡੇ ਸ਼ੌਂਕ ਕੀ ਕੀ ਹੈ ਜੀ?
ਜੀ ਬਸ ਕੁਛ ਵੀ ਨਹੀਂ ਹਾਲੇ ਤਾਂ।
ਹੁਣ ਹੌਲੀ ਹੌਲੀ ਸਲੋ ਹੁੰਦੀ ਜਾਂਦੀ ਹੈ, ਮਤਲਬ ਫਿਰ ਵੀ ਕੋਈ ਨਾ ਕੋਈ ਸ਼ੌਂਕ ਹੁੰਦੇ, ਮੇਰਾ ਆਹ ਸ਼ੌਂਕ ਹੈ, ਜਿਵੇਂ ਹੁਣ ਤੁਸੀਂ ਆਹ ਸ਼ੌਂਕ ਹੈ ਵੀ ਦੋ ਚਾਰ ਵਾਲ ਜੀ ਵੀ ਡੇਗੇ ਹੋਏ ਆ ਜੀ ਇਹ, ਜਾਂ ਬਾਕੀ ਨਹੀਂ ਆਇਆ ਕੁਛ ਗੱਲ ਹੈ ਜੀ?
ਖਿੱਲਰ ਗਏ ਜੀ ਇਹ।
ਖਿੱਲਰ ਗਏ ਜੀ।
ਹਾਂ ਹਾਂ ਹਾਂ
ਬਾਹੁਣੇ ਤਾਂ ਹੈਗੇ ਹੋ ਵਾਲ ਜੀ? ਡੇਲੀ ਬਾਹੁੰਦੇ ਹੋ ਜੀ? ਨਹਾਉਣ ਦਾ ਕੀ ਪ੍ਰੋਸੈਸ ਹੈ ਜੀ? ਨਹਾਉਣੇ ਹੈਗੇ ਜੀ?
ਹਾਂ।
ਚਲੋ ਸ਼ੁਕਰ ਹੈ, ਨਹੀਂ ਪੁੱਛ ਲਈਦਾ ਹੁੰਦਾ ਯਾਰ, ਚੰਗੀ ਗੱਲ ਹੈ ਜੀ।
ਦੇਖ ਕੇ ਨਹੀਂ ਲੱਗਦਾ ਮੈਂ ਨਹਾਉਂਦੀ ਨਹੀਂ ਹੈਗੀ।
ਨਹੀਂ ਲੱਗਦਾ ਜੀ, ਹੁਣ ਮੈਂ ਜੀ ਕਹਿੰਦਾ ਸੀ। ਚਲੋ ਚੰਗੀ ਗੱਲ ਹੈ ਜੀ।
ਹਾਂ
ਪਰਿਵਾਰ ਚ ਕੌਣ ਕੌਣ ਹੈ ਜੀ?
ਜੀ ਮੰਮ ਅਹ ਪਾਪਾ ਆ ਤੇ ਅਹ ਭਰਾ ਆ।
ਅੱਛਾ ਚਲੋ ਚੰਗਾ ਦਾ ਭਰਾ, ਡੈਡੀ ਨਾਲ ਵਧੀਆ ਬਣਦੀ ਹੈ ਜੀ?
ਹਾਂਜੀ ਵਧੀਆ।
ਕੀ ਸੁਪਨਾ ਕੀ ਜਿਹੜਾ ਵੀ ਕੁੜੀ ਕੀ ਕਰੇ ਲਾਈਫ ਦੇ ਵਿੱਚ ਜੀ?
ਬਾਹਰ ਚੱਲ ਜੇ ਸੈੱਟ ਹੋ ਜੇ ਵਧੀਆ।
ਚੰਗੀ ਗੱਲ ਹੈ। ਕਿੰਨਾ ਕੁ ਪੈਸਾ ਕਮਾਉਣਾ ਚਾਹੁੰਦੇ ਹੋ ਲਾਈਫ ਦੇ ਵਿੱਚ?
ਜੇ ਇੰਨਾ ਕੁ ਵੀ ਵਾਹ, ਮੈਂ ਖੁਦ ਹੈਰਾਨ ਹੋ ਜਾ ਵੀ ਮੈਂ ਇੰਨਾ ਕਮਾ ਲਿਆ।
ਹੈਂ ਮਾੜੀ ਨੀਂਦ ਵਾਲੀਏ। ਚਲੋ ਵਧੀਆ, ਸਾਡੀ ਇਹੀ ਤੁਹਾਡੀ ਦੁਆ ਹੈ ਵੀ ਤੁਸੀਂ ਜ਼ਰੂਰ ਬਹੁਤ ਸੋਹਣਾ ਪੈਸਾ ਕਮਾਓ ਤੇ ਤੁਸੀਂ ਤਰੱਕੀਆਂ ਪਾਓ। ਠੀਕ ਹੈ ਜੀ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਪਾਪਾ ਨੂੰ ਆਪਣੇ ਨੂੰ ਜੀ?
ਜੀ ਬਸ ਮੇਰੇ ਪਾਪਾ ਮੇਰੇ ਤੇ ਬਹੁਤ ਵਧੀਆ ਨੇ ਤੇ ਉਹ ਮੈਨੂੰ ਬਹੁਤ ਸਪੋਰਟ ਕਰਦੇ ਨੇ।
ਹੂੰ
ਜਿੱਦਾਂ ਵੀ ਮੈਂ ਮਤਲਬ ਠੀਕ ਹੈ, ਮੈਂ ਇੱਕ ਦੋ ਪੇਪਰ ਦਿੱਤੇ ਆ ਪਰ ਮੈਂ ਨਹੀਂ ਕਲੀਅਰ ਕਰ ਸਕਦੀ, ਪਰ ਉਹ ਫਿਰ ਵੀ ਮੈਨੂੰ ਹਮੇਸ਼ਾ ਸਪੋਰਟ ਕਰਦੇ।
ਹੂੰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਨੂੰ ਸੁੱਖ ਨਾਲ ਅੱਠਵਾਂ ਨੌਵਾਂ ਉੱਪਰ ਲੱਗ ਗਿਆ ਸੀ, ਮੇਰੇ ਤਾਂ ਆਪ ਨਹੀਂ ਬੈਂਡ ਆਏ ਸੀ, ਆ ਕੇ ਮੈਂ ਚੈਨਲ ਹੀ ਚਲਾ ਲਿਆ ਜੀ।
ਮੈਨੂੰ ਵੀ ਲੱਗਦਾ ਮੈਂ ਇਹ ਨਾ ਕਰਨਾ ਪੈ ਜੇ।
ਨਹੀਂ ਨਹੀਂ, ਬਹੁਤ ਬਹੁਤ ਸੋਹਣਾ ਫੀਲਡ ਹੈ। ਮੈਂ ਇੱਥੇ ਜ਼ਰੂਰ ਤੁਹਾਨੂੰ ਸਭ ਨੂੰ ਦੱਸਦਾ ਮਿੱਤਰੋ, ਇਹ ਹਾਸੇ ਖੇਡਦੇ ਨਾਲ ਲੱਗਦਾ ਵੀ ਯਾਰ ਪਤਾ ਨਹੀਂ ਵੀ ਇਕੱਲਾ ਮਤਲਬ ਇੱਕ ਚੈਨਲ ਨੂੰ ਅਸਲ ਡੈਫੀਨੇਸ਼ਨ ਨਹੀਂ ਪਤਾ ਵੀ ਚੈਨਲ ਦਾ ਵਿਜ਼ਨ ਕਿੱਡਾ ਕੁ ਹੁੰਦਾ, ਕੀ ਇਹਦੇ ਵਿੱਚ ਕਮਾਈ ਦਾ ਸੋਰਸ ਹੈ। ਮੈਂ ਉਹ ਤੁਹਾਡੇ ਨਾਲ ਜਾਂਦੇ ਜ਼ਰੂਰ ਸ਼ੇਅਰ ਕਰਕੇ ਜਾਊਂਗਾ ਵੀ ਜੇ ਮੈਂ ਫੀਲਡ ਚੁਣਿਆ ਤਾਂ ਮੈਂ ਇਸ ਫੀਲਡ ਤੋਂ ਖੁਸ਼ ਹਾਂ ਜਾਂ ਨਹੀਂ ਖੁਸ਼, ਕਿੰਨੀ ਕੁ ਇਸ ਫੀਲਡ ਵਿੱਚ ਕਮਾਈ ਹੈਗੀ ਹੈ। ਉਹਨਾਂ ਸਭ ਜ਼ਰੂਰੀ ਜਿਹੜੇ ਵੱਲੋਂ ਬੈਕ ਕੈਮਰਾ ਕਰਾਂਗੇ ਆਪਾਂ, ਆਫ ਕੈਮਰਾ। ਠੀਕ ਹੈ ਜੀ।
ਹਾਂਜੀ,
ਸੋ ਵਧੀਆ ਲੱਗਿਆ ਗੱਲਬਾਤ ਕਰਕੇ ਜੀ, thank you. ਬੈਠ ਸਕਦੇ ਹੋ ਜੀ।
thank you, thank you.
ਮਿਹਰਬਾਨੀ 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 ਜੀ। ਕਿਹਨੇ ਕਿਹਾ ਸੀ ਤਾੜੀ ਮਾਰਨ ਨੂੰ? ਚਲੋ ਚੰਗੀ ਗੱਲ ਹੈ ਜੀ। ਸਤਿ ਸ੍ਰੀ ਅਕਾਲ ਜੀ। ਪੜ੍ਹਨ ਵਾਲੀ ਕੁੜੀ ਲੱਗਦੀ ਹੋ ਜ਼ਿਆਦਾਤਰ ਜੀ। ਪਤਾ ਕਿਹੜੇ ਇਦਾਂ ਦੇ ਹੁੰਦੇ ਨਾ ਚੁਟਕਲੇ ਦੇ, ਇਹ ਪੜ੍ਹਨ ਵਾਲੇ ਜ਼ਿਆਦਾ ਲੱਗਦੇ ਹੁੰਦੇ ਆ ਜੀ।
ਨਹੀਂ,
ਵਧੀਆ ਚੰਗੀ ਗੱਲ ਹੈ। ਕਿੰਨੇ ਕਿੰਨੇ ਪਲੱਸ ਟੂ ਚੋਂ ਕਿੰਨੇ ਪਰਸੈਂਟ ਆਏ ਹੋਏ ਆ ਜੀ?
ਹਜੇ ਪਲੱਸ ਟੂ ਕਰ ਰਹੀ ਹਾਂ।
ਹਜੇ ਕਰ ਹੀ ਰਹੇ ਹੋ ਜੀ? ਚਲੋ ਚੰਗੀ ਗੱਲ ਹੈ ਜੀ। ਕਿਵੇਂ ਪਰਿਵਾਰ ਸਭ ਠੀਕ ਠਾਕ ਹੈ ਜੀ?
ਹਾਂਜੀ।
ਇਹ ਐਨਕ ਕਦੋਂ ਲੱਗੀਆਂ ਸੀ ਵੈਸੇ ਜੀ?
ਫਿਫਥ।
ਪੰਜਵੀਂ 'ਚ ਹੀ ਲੱਗ ਗਈਆਂ ਸੀ। ਪੜ੍ਹਾਈ ਕਰਕੇ ਲੱਗੀਆਂ ਨੇ ਜੀ? ਬਈ ਕਈਆਂ ਨੂੰ ਐਂ ਹੁੰਦਾ ਵੀ ਜ਼ਿਆਦਾ ਪੜ੍ਹਦੇ ਹੁੰਦੇ ਬੱਚੇ ਜੀ, ਜ਼ਿਆਦਾ ਨਹੀਂ ਪੜ੍ਹਦੇ ਹੈਗੇ ਜੀ, ਘੱਟ ਪੜ੍ਹਦੇ ਆ ਜੀ। ਠੀਕ ਹੈ ਠੀਕ ਹੈ। ਪਰਿਵਾਰ 'ਚ ਕੌਣ ਕੌਣ ਹੈ ਜੀ?
ਮੈਂ, ਮੰਮਾ, ਪਾਪਾ।
ਤਿੰਨ ਜਾਣੇ ਹੋ ਜੀ। ਕਿਹਦੇ ਨਾਲ ਸਭ ਤੋਂ ਵੱਧ ਪਿਆਰ ਵਧੀਆ ਬਣਿਆ ਹੋਇਆ ਜੀ?
ਦੋਵਾਂ ਨਾਲ।
ਦੋਨਾਂ ਨਾਲ। ਛਿੱਤਰ ਕਿਹਨਾਂ ਤੋਂ ਵੱਧ ਪੈਂਦੇ ਆ ਜੀ?
ਮੰਮਾ ਤੋਂ।
ਮੰਮਾ ਤੋਂ ਪੈਂਦੇ ਆ, ਡੈਡੀ ਘੱਟ ਕੁੱਟਦੇ ਆ ਜੀ?
ਪਾਪਾ ਤੋਂ।
ਪਾਪਾ ਤੋਂ ਕੁੱਟਦੇ। ਕੀ ਕੀ ਸ਼ੌਂਕ ਹੈ ਤੁਹਾਡੇ ਜੀ?
ਸ਼ੌਂਕ ਗੇੜੀਆਂ ਮਾਰਨੀਆਂ।
ਥੋੜੀ
ਤੇ
ਇਹ ਕਲਯੁਗ ਆ ਗਿਆ, ਸਿੱਧੀ ਗੱਲ ਹੈ। ਉਹ ਬਾਈ ਨੂੰ ਪੁੱਛਿਆ ਮੈਂ ਕਿਹੜੇ, ਕਹਿੰਦਾ ਨਹੀਂ ਨਹੀਂ ਬਾਈ ਸਾਡਾ ਵੀ ਹੋਇਆ।
ਨਹੀਂ, ਇੰਨੀਆਂ।
ਨਹੀਂ, ਮਤਲਬ ਥੋੜੀਆਂ ਬਹੁਤ।
ਸ਼ੁਕਰ ਹੈ ਬਚਾ ਜੀ, ਨਹੀਂ ਦਰਿਆ ਪਹਿਲਾਂ ਛੇਵਾਂ ਦਰਿਆ ਚੱਲਿਆ ਸੀ ਨਸ਼ਾ ਤਾਂ ਸੱਤਵਾਂ ਦਰਿਆ ਹੁਣ ਆ ਚੱਲਣਾ ਸੀ।
ਹਾਂਜੀ।
ਚਲੋ ਹਾਸਾ ਕਿਤੇ ਕਰਦੇ ਹੋ ਵੀ ਗੇੜੇ ਗੁੜੀਆਂ ਮਾਰਦੇ ਰਹਿੰਦੇ ਹੋ ਵੈਸੇ ਵੀ। ਚੰਗੀ ਗੱਲ ਹੈ, ਚੰਗੀ ਗੱਲ ਹੈ। ਤੁਸੀਂ ਕਿੱਥੇ ਕਿੱਥੇ ਘੁੰਮਦੇ ਫਿਰਦੇ ਰਹਿੰਦੇ ਹੋ ਜੀ?
ਨਹੀਂ, ਆਪਾਂ ਇੱਥੇ ਹੀ ਰਾਮਪੁਰੇ ਚੌਂਕ 'ਚ।
ਹੈ ਜੀ?
ਰਾਮਪੁਰੇ ਚੌਂਕ 'ਚ।
ਅੱਛਾ, ਰਾਮਪੁਰੇ ਚੌਂਕ 'ਚ ਹੀ ਫਿਰਦੇ ਰਹਿੰਦੇ ਹੋ?
ਫਿਰ ਘਰ ਦੇ ਦੂਰ ਜਾਣ ਨਹੀਂ ਦਿੰਦੇ ਫਿਰ।
ਨਹੀਂ ਨਹੀਂ, ਵਧੀਆ ਗੱਲ ਹੈ। ਮਤਲਬ ਥੋੜਾ ਜਵਾਕਾਂ ਵਾਲਾ ਕੰਮ ਹੈ ਜੀ।
ਹਾਂ।
ਕੁਰਕੁਰੇ ਲੈ ਕੇ ਆਉਂਦੇ ਨੇ ਨਾਲ ਵੀ ਚੱਲ ਆਂਦਾ ਬੈਠੀ ਕੁੜੀ ਖਾਈ ਜਾਂਦੀ ਹੁੰਦੀ ਹੈ। ਮੇਰੇ ਤੁਹਾਨੂੰ ਵੀ ਬਾਈ ਜ਼ਰੂਰ ਗੁਜ਼ਾਰਿਸ਼ ਹੈ ਜੀ ਨਾ ਵੀ ਜਦੋਂ ਐਡੇ ਐਡੇ ਬੱਚੇ ਆਉਂਦੇ, ਜਿਵੇਂ ਇਹ ਹੋਇਆ ਜੀ, ਇੱਕ ਉਹ ਕੁੜੀ ਹੋਈ ਨਾ ਇਹਨਾਂ ਵਾਸਤੇ, ਉਹ ਗੁੱਗੇ ਤੋਂ ਟਰੈਟ ਨਹੀਂ ਮਿਲਦੇ ਛੋਟੇ ਛੋਟੇ ਜੀ, ਲਿਆ ਕੇ ਰੱਖੇ ਕਰੋ ਵੀ ਖੇਡ ਲਿਆ ਕਰੋ ਬੈਠੇ ਦਸ ਪੰਦਰਾਂ ਮਿੰਟ ਜੀ।
ਠੀਕ ਹੈ ਜੀ।
ਠੀਕ ਹੈ ਜੀ। ਉਹ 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 ਤੁਹਾਡੀ ਫਰੈਂਡ ਆ ਬੋਲਦੀ ਸੀਗੀ ਜੀ?
ਹਾਂਜੀ ਹਾਂਜੀ।
ਹੈ ਨਹੀਂ ਫਰੈਂਡ ਦੀ? ਉਹ ਕਹਿੰਦੀ ਮੈਂ ਤਾਂ ਜਾਣਦੀ ਨਹੀਂ ਹੈਗੀ। ਚਲੋ ਚੰਗੀ ਗੱਲ ਹੈ, ਕੋਈ ਗੱਲ ਨਹੀਂ। ਉਹ ਉਹ ਉਧਰ ਫੜਾ ਦੋ ਮਾਈਕ ਜੀ। ਉਹ ਉਹ ਬਾਈ ਨੂੰ ਫੜਾਓ ਪਹਿਲਾਂ। ਰੈੱਡ ਰੈੱਡ ਕਰ। ਨਾਮ ਕੀ ਹੈ ਤੁਹਾਡਾ?
ਧਰਮਪ੍ਰੀਤ ਸਿੰਘ।
ਧਰਮਪ੍ਰੀਤ ਸਿੰਘ, ਬਹੁਤ ਸੋਹਣੀ ਲੁੱਕ ਹੈ, ਬਹੁਤ ਸੋਹਣੇ ਲੱਗ ਰਹੇ ਹੋ।
Thank you.
ਸ਼ੁਕਰ ਹੈ ਕਹਿਤਾ। ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ?
ਪਿੱਥੋਂ ਤੋਂ।
ਪਿੱਥੋਂ ਤੋਂ। ਪਿੱਥੋਂ ਇਹ ਕਿੱਥੇ ਜਾ ਕੇ ਵੈਸੇ? ਪਿੱਥੋਂ ਪਿੱਥੋਂ ਕਿਹੜੀ ਸਾਈਡ ਤੇ ਆ ਗਿਆ?
ਕੋਲ ਹੀ ਹੈਗਾ ਰਾਮਪੁਰੇ।
ਨਹੀਂ ਕੋ- ਅੱਛਾ, ਕੋਲ ਰਾਮਪੁਰੇ ਦੇ। ਠੀਕ ਹੈ, ਠੀਕ ਹੈ। ਪਿੰਡ ਸੀਰਾ, ਹਾਂ ਠੀਕ ਹੈ।
ਸੀਰਾ ਪਿੱਥੋਂ ਵਾਲਾ ਹੀ ਕੋਲੀ ਹੈ।
ਤੇ ਪਿੱਥੋਂ ਦੀ ਖਾਸ ਗੱਲ ਗੱਲ ਅਹ ਗੱਲਾਂ ਕੀ ਕੀ ਲੱਗਦੀਆਂ ਵੀ ਜਿਹੜੀ ਤੁਹਾਡੇ ਮਨ ਨੂੰ ਭਾਉਂਦੀਆਂ ਨੇ?
ਪਿੰਡ ਹੀ ਵਧੀਆ ਜੀ ਸਾਰਾ।
ਕਿੰਨੇ ਵੋਟ ਕਿੰਨੀ ਹੈ ਪਿੰਡ ਦੀ?
ਤਿੰਨ ਚਾਰ ਪੰਜ ਕੁ ਹਜ਼ਾਰ ਹੋਊ ਵੀਰੇ।
ਅੱਛਾ, ਇਹ ਤਾਂ ਖਾਸਾ ਵੱਡਾ ਪਿੰਡ ਹੈ, ਹੈਂ?
ਬਾਹਲਾ।
ਤੁਸੀਂ ਵੋਟ ਬਣ ਗਈ ਤੁਹਾਡੀ?
ਨਹੀਂ ਜੀ।
ਬਣੀ ਨਹੀਂ ਹੈਗੀ ਅਜੇ। ਕਿਹੜੀ ਕੰਟਰੀ ਸੋਚਦੇ ਹੋ ਵੈਸੇ?
ਕੈਨੇਡਾ।
ਕੈਨੇਡਾ। ਤੁਸੀਂ ਕਿਉਂ ਜਾਣਾ ਬਈ ਕੈਨੇਡਾ?
ਭਰਾ ਮੇਰਾ ਉੱਥੇ ਹੀ ਹੈ।
ਅੱਛਾ, ਚੰਗੀ ਗੱਲ ਹੈ।
ਭਰਾ ਦਾ ਵੱਡੇ।
ਵੱਡਾ ਜਾਂ ਛੋਟਾ? ਵੱਡਾ। ਕਿੰਨਾ ਟਾਈਮ ਉਹਨਾਂ ਨੂੰ ਗਏ ਨੂੰ?
ਸਾਲ ਡੇਢ ਸਾਲ ਹੋ ਗਏ।
ਕਿਵੇਂ, ਵਧੀਆ ਬੌਂਡਿੰਗ ਵਧੀਆ ਬਣੀ ਹੋਈ ਹੈ?
ਹਾਂਜੀ, ਪੂਰੀ ਵਧੀਆ।
ਪਰਿਵਾਰ ਕੀ ਕਹਿੰਦਾ ਵੀ ਹੁਣ ਤੁਹਾਡੇ ਭਰਾ ਕੋਲ ਹੀ ਜਾਣਾ ਤੁਸੀਂ ਵੀ?
ਹਾਂਜੀ।
ਇੱਥੇ ਕਿਉਂ ਨਹੀਂ ਸੋਚਿਆ?
ਵੈਸੇ ਹੀ ਬਸ।
ਅੱਖ ਚ ਲੜਦਾ ਸੀ ਤਾਂ ਨਹੀਂ ਸੋਚਿਆ?
ਨਹੀਂ ਨਹੀਂ।
ਚਲੋ ਚੰਗੀ ਗੱਲ ਹੈ, ਵਧੀਆ ਲੱਗਦੀ ਹੈ ਲਾਈਫ?
ਹਾਂਜੀ।
ਸ਼ੌਂਕ ਕੀ ਕੀ ਰੱਖਿਆ ਮੇਰੇ ਵੀਰ ਨੇ?
ਸ਼ੌਂਕ ਤਾਂ ਕੋਈ ਨਹੀਂ ਹੈ।
ਫਿਰ ਵੀ ਕੋਈ ਇੱਕ ਦੋ ਵਿਰਲੇ ਪਿੰਡ ਵਾਲੇ ਮੁੰਡੇ ਨੇ, ਫਿਰ ਵੀ ਕੋਈ ਨਾ ਕੋਈ ਸ਼ੌਂਕ ਤਾਂ ਰੱਖਦੇ ਹੋ।
ਬਸ ਖੇਤੀ ਦਾ ਜੀ।
ਖੇਤੀ ਦਾ ਬਹੁਤ ਬਹੁਤ ਸੋਹਣਾ ਸੋਚ ਹੈ, ਬਹੁਤ ਸੋਹਣੀ ਸੋਚ ਹੈ। ਕਿਤੇ ਨਾ ਕਿਤੇ ਆਪਣਾ ਯੂਥ ਇਸ ਚੀਜ਼ ਤੋਂ ਬੜਾ ਬੈਡ ਫੀਲ ਕਰਦਾ ਵੀ ਇਸ ਵੀ ਨਹੀਂ ਖੇਤੀ ਕਰਦੇ। ਖੇਤੀ ਬਹੁਤ ਚੰਗੀ ਗੱਲ ਹੈ, ਖੇਤੀ ਕਰਦੇ ਹੋ। ਕੀ ਪਰਿਵਾਰ ਡੰਗਰ ਪਸ਼ੂ ਰੱਖੇ ਹੋਏ ਹੈ?
ਹਾਂਜੀ।
ਕਿੰਨੇ ਡੰਗਰ ਪਸ਼ੂ ਹੈ?
ਦੋ ਆ ਜੀ।
ਪਹਿਲੀ ਦਾ ਕੀ ਨਾਮ ਹੈ?
ਨਾਮ ਤਾਂ ਵੀਰੇ।
ਆਪਣੇ ਪਿੰਡ 'ਚ ਰੱਖੇ ਨਹੀਂ ਤੇ ਨਾਮ ਯਾਰ ਵੈਸੇ ਡੰਗਰ ਪਸ਼ੂ ਨੇ ਕੁਝ ਨਹੀਂ?
ਹਾਂ, ਛੋਟੀ ਕੱਟੀ ਦੇ ਰੱਖੇ।
ਕੀ ਨਾਮ ਹੈ ਉਹਦਾ?
ਮੇਮੀ।
ਕੀ?
ਮੇਮੀ।
ਮਿਮੀ?
ਉਹ ਭੈਣ ਨੇ ਰੱਖਿਆ ਹੋਇਆ ਜੀ, ਜਵਾਕੜੀ ਆ ਛੋਟੀ।
ਹਾਂ।
ਉਹ ਮੇਮਣਾ ਸਮਝਦੀ ਤਾਂ ਕਰਕੇ ਉਹ ਮੇਮੀ ਕਹਿੰਦੀ ਆ।
ਅੱਛਾ, ਮਿਮੀ ਕਹਿੰਦੇ। ਤੁਸੀਂ ਨਹੀਂ ਕੋਈ ਨਾਮ ਰੱਖਿਆ?
ਹਾਂਜੀ।
ਆਪ ਹੀ ਕਰਦੇ ਹੋ ਕੰਮ ਧੰਦਾ ਫਿਰ ਸਾਰਾ ਪਸ਼ੂਆਂ ਦਾ?
ਹਾਂਜੀ।
ਅਹ ਦੁੱਧ ਵਾਲੀ ਮੈਂਸ ਕਿੰਨੀਆਂ ਨੇ ਉਹਨਾਂ ਦੋ? ਇੱਕ ਹੈ ਕਿ ਦੋ ਨੇ ਉਦੋਂ?
ਇੱਕੋ ਹੀ ਹੈ ਜੀ।
ਇੱਕ ਹੈ।
ਹਾਂਜੀ।
ਕਟਰੂ ਹੈ ਜਾਂ ਕੱਟਰੀ ਹੈ ਉਹਦੇ ਕੋਲ? ਕੀ ਹੈ ਉਹਦੇ ਕੋਲ?
ਕੱਟੀ ਹੈ।
ਕੱਟੀ ਹੈ, ਉਹੀ ਮੇਮਣੀ।
ਹਾਂਜੀ।
ਠੀਕ ਹੈ। ਕਿੰਨਾ ਦੁੱਧ ਕਿੰਨਾ ਵੈਸੇ?
ਦੁੱਧ ਹੈਗਾ ਹੀ ਬਸ ਦੋ ਡੰਗ ਦਾ ਛੇ ਸੱਤ ਕਿੱਲੋ।
ਛੇ ਸੱਤ ਕਿਲੋ ਹੈਗਾ। ਚਲੋ ਵਧੀਆ, ਖਾਈ ਪੀ ਜਾਂਦੇ ਹੋ।
ਹਾਂਜੀ।
ਚੜ੍ਹਦੀ ਕਲਾ ਚ ਨੇ?
ਜਮਾਂ।
ਮੈਸਾਂ?
ਮੈਂ ਸਹੀ ਮੈਂ ਸਹੀ ਅਸੀਂ ਵੀ।
ਚਲੋ ਵਧੀਆ ਵਧੀਆ, ਸਾਰੇ ਖੁਸ਼ ਰਿਹਾ ਕਰੋ।
ਹਾਂਜੀ।
ਕਿਹੜੀ ਨਾਲ ਵੱਧ ਵਧੀਆ ਤੁਹਾਡੀ ਬੌਂਡਿੰਗ ਕਿਹਦੇ ਨਾਲ ਵਧੀਆ ਬਣਦੀ ਹੈ, ਮੱਝ ਨਾਲ ਜਾਂ ਕੱਟੀ ਨਾਲ?
ਦੋਨਾਂ ਨਾਲ ਹੀ।
ਪਿਆਰ ਕਿਹਦੇ ਨਾਲ?
ਸਾਂਭਦਾ ਹੀ ਮੈਂ ਹੀ।
ਮਤਲਬ ਫਿਰ ਇੱਕ ਪਿਆਰ ਪੈ ਜਾਂਦਾ ਬਸ। ਮੈਂ ਕਿਹੜੇ ਨਾਲ ਤੁਹਾਡਾ ਵੱਧ ਪਿਆਰ ਹੈ?
ਦੋਨਾਂ ਨਾਲ ਹੀ।
ਟਰੂ ਲਵ ਕਿਹਦੇ ਨਾਲ? ਯਾਰ ਆਪਣੇ ਪਿੰਡਾਂ 'ਚ ਮੋਹ ਕਰ ਦਿੰਦੇ ਪਸ਼ੂ ਨੂੰ, ਮੈਂ ਤਾਂ ਪੁੱਛਿਆ ਸੀਗਾ।
ਛੋਟੀ
ਛੋਟੀ ਮੇਮਣੀ ਨਾਲ ਹੈ। ਕੀ ਸੋਚਦੇ ਫਿਰ ਅੱਗੇ?
ਅੱਗੇ ਦਾ
ਚਲੋ ਵਧੀਆ ਗੱਲ ਹੈ, ਵਧੀਆ। ਮੈਂ ਮੈਨੂੰ ਖੁਸ਼ੀ ਮਿਲਦੀ ਹੈ ਵੀ ਯਾਰ ਜਦੋਂ ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਪਸ਼ੂ ਨੂੰ ਪਿਆਰ ਕਰਦੇ ਹਾਂ, ਸਭ ਤੋਂ ਵੱਡੀ ਗੱਲ ਹੈ। ਬਹੁਤ ਵਧੀਆ ਲੱਗਿਆ। ਸੋ ਤਾੜੀਆਂ ਲਾਓ ਵੀ ਭਰਾ ਦੇ ਲਈ ਦੁਬਾਰਾ ਫਿਰ। Thank you, thank you, thank you, ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ। ਸੋ ਤਾੜੀਆਂ ਲਾਓ ਬਈ ਕੁੜੀ ਲਈ ਪਹਿਲਾਂ ਤਾਂ ਇੱਕ ਵਾਰੀ। ਆ ਆ ਮਾਈ ਮਾਈਕ ਫੜੋ ਜੀ। ਆਪਾਂ ਕਹਿੰਦੇ ਨੇ ਵੀ ਬੰਦਾ ਬਹੁਤ ਮਿਹਨਤ ਕਰਕੇ ਆਇਆ ਅੱਗੇ ਜੀ, ਤੁਸੀਂ ਵੀ ਸਟਰਗਲ ਕਰਕੇ ਆਏ ਹੋ। ਤੁਹਾਡਾ ਨਾਮ ਕੀ ਹੈ ਵੈਸੇ ਜੀ?
ਸਨੇਹਾ।
ਸੁਨੇਹਾ। ਦੋ ਫਿਰ ਕੁਝ ਜੀ।
ਕੀ ਦਵਾਂ?
ਸੁਨੇਹਾ।
ਤੁਸੀਂ ਦਵੋ।
ਚਲੋ ਮਜ਼ਾਕ ਕਰਦੇ ਹਾਂ ਜੀ। ਤੇ ਗਾਣਾ ਤੁਸੀਂ ਮਤਲਬ ਗਾਉਂਦੇ ਹੋ, ਆਪ ਗਾਉਂਦੇ ਹੋ ਜਾਂ ਆਪ ਹੀ ਲਿਖਦੇ ਹੋ ਜੀ?
ਮੈਂ ਤਾਂ ਗਾਉਂਦੀ ਨਹੀਂ।
ਡਾਂਗ ਲੈ ਕੇ ਉਂਗਲੀ ਚੱਕ ਕੇ ਮਜ਼ਾਕ ਕਰਦੇ ਸੀ। ਨਾਲੇ ਕਹਿੰਦੇ ਵੀ ਉਹ ਪਿੱਛੋਂ ਗੱਲ ਆਈ ਸੀ ਵੀ ਤੁਸੀਂ ਗਾਉਂਦੇ ਹੋ ਜੀ। ਸ਼ੌਂਕ ਕੀ ਹੈ ਵੈਸੇ ਜੀ? ਇੱਕ ਤਾਂ ਇਹ ਕਿਹੜਾ ਸ਼ੌਂਕ ਹੋਇਆ? ਚਲੋ ਪਲੱਸ ਟੂ ਚ ਪਲੱਸ ਟੂ ਕਰ ਲਈ ਜੀ? ਕਿਹੜੀ ਕਲਾਸ ਚ ਪੜ੍ਹਦੇ ਹੋ?
ਹਾਂਜੀ, ਕਰ ਲਈ, ਰਿਜ਼ਲਟ ਆਣਾ।
ਰਿਜ਼ਲਟ ਆਉਣਾ। ਕਿੰਨੇ ਪਰਸੈਂਟਾਂ ਦੀ ਉਮੀਦ ਹੈਗੀ ਵੀ ਆਈ ਜਾਣਗੇ? ਆਪ ਬੰਦਾ ਪੜ੍ਹਿਆ ਹੁੰਦਾ ਜੀ।
Ninety five.
ਨੱਬੇ
ਫਾਈਵ।
ਗੱਪ ਮਾਰਿਆ, ਆ ਜਾਣਗੇ। ਪੜ੍ਹਨ ਵਾਲੀ ਕੁੜੀ ਹੈ। ਤੁਸੀਂ ਦੇਖੋ ਪਚਾਨਵੇਂ ਕਿਹਾ ਨਾ, ਉਹਨਾਂ ਤੇ ਤੁਹਾਨੂੰ ਉਹਨਾਂ ਨੂੰ ਤੁਹਾਡੇ ਤੇ ਉਮੀਦ ਆ ਵੀ ਆ ਜਾਣਗੇ। ਹੁਣ ਇੱਧਰ ਸੁਣਿਓ, ਸੇਮ ਸੁਣਿਓ, ਇੱਕ ਮਿੰਟ ਇੰਚ ਚੜਿਓ। ਤੁਹਾਡੇ ਕਿੰਨੇ ਆਉਣਗੇ ਬਾਈ?
ਐਨੇ ਕੀ ਮੇਰੇ ਆ ਜਾਣਗੇ ਜੀ। ਆ ਜਾਣਗੇ, ਮੇਰੇ ਵੀ ਆ ਜਾਣਗੇ।
ਪੱਕੀ ਪੱਕੀ ਗੱਲ ਹੈ?
ਇਹ ਤੋਂ ਨਹੀਂ ਉਮੀਦ।
ਉਹ
ਮੈਂ ਨਹੀਂ ਬੋਲਿਆ, ਉਹ ਆਪੇ ਬੋਲਿਆ।
ਉਹ ਤਾਂ ਵੀ ਬੋਲੀ ਜਾਂਦੇ ਆ।
ਉਹ ਉਹ
ਇਹਨੂੰ ਇਹਨੂੰ ਆਪ ਨੂੰ ਪਤਾ ਹੀ ਕੁੜੀ ਨੂੰ।
ਹਾਂ, ਦੱਸ ਦਿਓ ਜੀ ਤੁਹਾਨੂੰ ਕਿੰਨੇ ਦੀ ਉਮੀਦ ਲੱਗਦੀ ਤੇ ਕਿੰਨੇ ਦਾ?
ਨਾਈਨਟੀ।
ਨੱਬੇ ਆ ਸਕਦੇ, ਮਤਲਬ ਪੰਜ ਉਹ ਵਧਾ ਗਿਆ ਜੀ। ਉਹ ਲਾਸਟ ਵਾਲੇ ਬਾਈ ਦੇ ਕਿੰਨੇ ਆ ਸਕਦੇ ਜੀ?
ਉਹ ਤਾਂ
ਦਸ ਮਾੜਾ ਚਿਹਰਾ ਵੀ ਦਿਖਾ ਦਿਓ ਜਦੋਂ ਫੇਲ ਦੀ ਗੱਲ ਹੋਈ।
ਉਹਨਾਂ ਨੇ ਪਲੱਸ ਟੂ ਕਲੀਅਰ ਕੀਤੀ ਹੈ, ਕਲੀਅਰ ਕਰ ਲਈ ਉਹਨਾਂ ਨੇ ਪਲੱਸ ਟੂ।
ਦੇਖਾ ਬਾਈ। ਅੱਛਾ, ਪਲੱਸ ਟੂ ਕਲੀਅਰ ਕਰ ਲਈ ਹੈਗੀ ਤੁਸੀਂ। ਪਲੱਸ ਟੂ ਤੁਹਾਡਾ ਰਿਜ਼ਲਟ ਆਉਣ ਵਾਲਾ ਜੀ, ਚੰਗੀ ਗੱਲ ਆ, ਤੁਹਾਡਾ ਜ਼ਰੂਰ ਬਹੁਤ ਵਧੀਆ ਰਿਜ਼ਲਟ ਆਵੇ, ਅਸੀਂ ਇਹੀ ਤੁਹਾਡੇ ਲਈ ਦੁਆ ਕਰਦੇ ਹਾਂ। ਕੀ ਸੋਚਿਆ ਕੀ ਹੈ ਫਿਰ ਅੱਗੇ ਦੀ?
BTech engineer.
ਹੂੰ, ਕਿਆ ਬਾਤ ਹੈ, ਬਹੁਤ ਸੋਹਣੀ ਸੋਚ ਲੈ ਕੇ ਚੱਲਿਓ। ਪਰਿਵਾਰ ਚ ਕੌਣ ਕੌਣ ਹੈ ਜੀ?
ਮੰਮਾ, ਪਾਪਾ, ਬ੍ਰਦਰ।
ਤਿੰਨ ਜਾਣੀ ਹੋ ਜੀ। ਵਧੀਆ ਬਣਦੀ ਹੈ ਸਭ ਨਾਲ ਘਰੇ ਜੀ?
ਹਾਂਜੀ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਰੂਟੀਨ ਕਿੱਦਾਂ ਕਿੱਦਾਂ ਦਾ ਜੀ? ਕੱਲਿਆ ਪੈਰ ਨੂੰ ਛੱਡ ਕੇ ਜੀ ਐਂ ਕਰਕੇ ਜੀ। ਇਸ ਤੋਂ ਅੱਗੇ ਵਧੋ ਜੀ, ਪਹਿਲਾਂ ਤੁਸੀਂ ਸਟਰਗਲ ਕਰਕੇ ਅੱਗੇ ਮਸਾਂ ਆਏ ਹੋ ਜੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕੀ ਕਰਦੇ ਹੋ ਜੀ? ਹਲਕਾ ਫੁਲਕਾ ਦੱਸ ਦਿਓ, ਕੋਈ ਗੱਲ ਨਹੀਂ ਜੀ।
ਉੱਠ ਜਾਂਦੀ ਹਾਂ, ਨਹਾ ਲੈਂਦੀ ਹਾਂ।
ਅੱਛਾ, ਉੱਠ ਜਾਣੀ ਹੈ, ਨਹਾ ਲੈਣੀ ਹੈ।
ਇ- ਇੱਥੇ ਆ ਜਾਂਦੀ ਹਾਂ ਇੰਸਟੀਚਿਊਟ ਤੇ, ਫਿਰ ਵਾਪਿਸ ਘਰ ਚਲ ਜਾਂਦੀ ਹਾਂ, ਫਿਰ ਸੋ ਜਾਂਦੀ ਹਾਂ, ਫਿਰ ਉੱਠ ਜਾਂਦੀ ਹਾਂ।
ਹਾਂ, ਚਲੋ ਵਧੀਆ ਚੱਲ ਰਿਹਾ ਸ਼ਡਿਊਲ ਮਾਨੀ। ਚਲੋ ਵੀ ਉੱਠ ਜਾਂਦੇ ਹੋ, ਨਹਾ ਲੈਂਦੇ ਹੋ, ਸੌ ਜਾਂਦੇ ਹੋ ਜੀ।
ਹਾਂਜੀ, ਹਾਂਜੀ।
ਖੁਸ਼ ਹੋ ਜੀ ਵਧੀਆ ਆਪਣੀ ਲਾਈਫ 'ਚ?
ਹਾਂਜੀ।
ਕਿਸੇ ਗੱਲ ਦੀ ਟੈਨਸ਼ਨ ਹੋਵੇ ਜੀ?
ਹਾਂਜੀ।
ਪੜ੍ਹਾਈ ਦੀ ਜੀ?
ਹਾਂਜੀ।
ਲਿਆ ਕਰੋ ਫਿਰ।
ਬਸ ਹੁਣ ਤੱਕ ਹੀ ਲੈਣੀ ਪਲੱਸ ਟੂ ਪਾਸ।
ਹਾਂ, ਚਲੋ ਪਲੱਸ ਟੂ ਨਿਬੜ ਗਈ, ਵਧੀਆ ਗੱਲ ਆ, ਵਧੀਆ ਤੁਹਾਡੇ ਸਕੋਰ ਆਉਣ, ਠੀਕ ਹੈ। ਜਿਉਂਦੀ ਵਸਦੀ ਰਹੇ ਕੁੜੀ, God bless you.
Thank you.
Thank you, thank you, ਮਿਹਰਬਾਨੀ। ਸੋ ਲਾਓ ਵੀ ਕੁੜੀ ਲਈ ਵੀ ਤਾੜੀਆਂ ਦੇ ਲਈ ਜੀ। ਅੱਗੇ ਉਹ ਬਾਈ ਦੀ ਸਿਫਾਰਸ਼ ਆਈ ਸੀ ਨਾ ਉਦੋਂ ਆਪਣੇ ਕੋਲ। ਸੋ ਤਾੜੀਆਂ ਲਾਓ ਪਹਿਲਾਂ ਬਾਈ ਲਈ ਇੱਕ ਵਾਰੀ ਬਾਈ ਯਾਰ।
ਨਾਮ ਕੀ ਵੱਡੇ ਵੀਰੇ ਤੁਹਾਡਾ?
ਹਰਜਸ। ਹਰਜਸ।
ਹਰਜਸ ਬਾਈ।
ਹਾਂਜੀ ਵੀਰੇ।
ਕਿੱਥੋਂ ਵੱਡੇ ਭਾਈ?
ਆਪਾਂ ਵੀਰੇ ਪਿੰਡ ਮੰਡੀ ਤੋਂ।
ਪਿੰਡ ਮੰਡੀ ਤੋਂ ਬਾਈ।
ਹਾਂਜੀ।
ਠੀਕ ਹੈ ਬਾਈ, ਤੁਸੀਂ ਵੈਸੇ ਕਰਦੇ ਕੀ ਹੋ ਲਾਈਫ ਦੇ ਵਿੱਚ?
ਵੀਰੇ ਮੈਂ ਸਟੱਡੀ ਕੰਪਲੀਟ ਕਰ ਲਈ ਤੇ ਹੁਣ ਬਿਜ਼ਨਸ ਬਾਰੇ ਸੋਚ ਰਿਹਾ।
ਹੂੰ ਮਤਲਬ ਕਿਹੜੇ ਫੀਲਡ 'ਚ ਜਾਣਾ ਚਾਹੁੰਦੇ ਹੋ?
ਵੀਰੇ ਪਹਿਲਾਂ ਫਾਰਮਿੰਗ ਵੀ ਕਰ ਰਹੇ ਆਪਾਂ ਤੇ ਆਪਾਂ ਨਾਲ ਨਾਲ ਬਿਜ਼ਨਸ ਬਾਰੇ ਸੋਚ ਰਹੇ ਹਾਂ, ਜਿਵੇਂ ਰੈਡੀਮੇਡ ਗਾਰਮੈਂਟ ਦਾ ਹੁੰਦਾ, ਵੱਡੇ ਵੱਡੇ ਸ਼ੋਰੂਮ ਹੁੰਦੇ ਆ ਐਡੀਡਾਸ, ਜਾਰਾ ਦੇ, ਉਹਦੇ ਬਾਰੇ ਸੋਚ ਰਹੇ ਹਾਂ ਵੀਰੇ, ਉਹਦੇ ਬਾਰੇ ਨੌਲੇਜ ਲੈ ਰਹੇ ਹਾਂ।
ਹਾਂ, ਹੂੰ ਹੂੰ ਕਿਆ ਬਾਤ। ਨਹੀਂ ਨਹੀਂ, ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ ਬਈ।
ਹਾਂਜੀ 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 ਵੀਰੇ। ਪਹਿਲਾਂ ਮੈਂ ਬਾਹਰ ਜਾਣੇ ਬਾਰੇ ਸੋਚਿਆ ਸੀ ਤੇ ਫਿਰ ਉੱਥੇ ਕਮਾਈ ਕਰਨ ਬਾਰੇ ਸੋਚਿਆ ਸੀ, ਉਹੀ ਕਮਾਈ ਆਪਾਂ ਇੱਥੇ ਕਰੀਏ।
ਹੂੰ
ਮੈਂ ਆਪ ਕਰ ਰਿਹਾ ਖੁਦ।
ਹੂੰ
ਮੈਂ ਫਾਈਲ ਲਾਈ ਸੀ ਨਾ, ਮੇਰੀ ਉੱਥੋਂ ਰਿਫਿਊਜ਼ਲ ਆ ਗਈ, ਫਿਰ ਮੈਂ ਸੋਚਿਆ ਨਹੀਂ ਜਾਣ ਬਾਰੇ।
ਬਸ਼ਰਮੋ, ਉਹਨੇ ਨਹੀਂ ਮੋਟੀਵੇਸ਼ਨਲ ਸਪੀਚ ਦਿੱਤੀ ਹੈ।
ਹੁਣ ਸੋਚਿਆ ਉੱਥੇ ਆਪਾਂ ਘੁੰਮਣ ਹੀ ਜਾਣਾ, ਟਰੈਵਲ ਕਰਨੇ ਜਾਣਾ, ਕਮਾਉਣ ਨਹੀਂ ਜਾਣਾ, ਕਮਾਉਣਾ ਇੰਡੀਆ 'ਚ ਹੀ ਹੈ।
ਹੂੰ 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 ਸੋ ਤਾੜੀਆਂ ਲਾਓ ਯਾਰ, ਚੰਗੀ ਸੋਚ ਹੈ ਬਾਈ ਬਹੁਤ।
ਕਿਰਨ ਵੀਰੇ, ਇੱਕ ਵਾਰ ਜਦੋਂ ਰਿਫਿਊਜ਼ਲ ਆ ਗਈ ਫਿਰ ਡ੍ਰੀਮ ਮਰ ਜਾਂਦਾ।
ਅੱਛਾ, ਸਾਰੀ ਗੱਲ ਰਿਫਿਊਜ਼ਲ ਤੇ ਖੜੀ ਸੀ, ਜੇ ਵੀਜ਼ਾ ਆਇਆ ਤਾਂ ਫਿਰ ਸਾਰਾ ਕੁਝ ਸਹੀ ਸੀ ਹੈ।
ਰਿਫਿਊਜ਼ਲ ਤੇ ਖੜੀ ਸੀ ਸਾਰੀ ਗੱਲ। ਹਾਂ, ਫਿਰ ਸਾਰਾ ਕੁਝ ਆਸਟ੍ਰੇਲੀਆ ਵੀਰੇ, ਡ੍ਰੀਮ ਹੀ ਉੱਥੋਂ ਦਾ ਸੀ ਵੀਰੇ, ਹੋਰ ਕਿਸੇ ਕੰਟਰੀ ਦਾ।
ਕਿ ਕਿਹੜੀ ਕੰਟਰੀ ਦੀ ਆਈ ਸੀ? ਆਸਟ੍ਰੇਲੀਆ ਦੀ। ਜਦੋਂ ਬਈ ਰਿਫਿਊਜ਼ਲ ਆਈ ਸੀ, ਦੁੱਖ ਬਹੁਤ ਲੱਗਿਆ ਹੋਣਾ ਮੇਰਾ ਵੀਰ।
ਹੋਇਆ ਦਸ ਵੀਹ ਮਿੰਟ ਹੀ ਹੋਇਆ ਸੀ, ਜ਼ਿਆਦਾ ਨਹੀਂ ਹੋਇਆ।
ਸਹੀ।
ਸਾਨੂੰ ਗੱਪ ਮਾਰੇ
ਕੀ ਕੀ ਕਿਹਾ ਕੀ ਸੀਗਾ?
ਕਹਿੰਦਾ ਤਿੰਨ ਦਿਨ ਰੋਟੀ ਨਹੀਂ ਖਾਧੀ ਕਹਿੰਦਾ ਮੈਂ।
ਉਹ ਨਹੀਂ ਨਹੀਂ ਵੀਰੇ, ਪਤਾ ਗੱਲ ਕੀ ਹੈ, ਫਿਰ ਮਰਨਾ ਥੋੜੀ ਆ।
ਯਾਰ ਕਮਾਲ ਹੈ, ਕਹਿ ਨਹੀਂ ਬਈ ਆਪਾਂ ਨੂੰ ਯਾਰ।
ਕਿਹਾ ਸੀ, ਕਿਹਾ ਸੀ।
ਕੀ ਕਿਹਾ ਸੀਗਾ?
ਕਹਿੰਦਾ ਤਿੰਨ ਦਿਨ ਰੋਟੀ ਨਹੀਂ ਖਾਧੀ, ਕਹਿੰਦਾ ਘਰੇ ਪੁੱਛਦੇ ਰਹੇ ਵੀ ਰੋਟੀ ਕਿਉਂ ਨਹੀਂ ਖਾਂਦਾ।
ਵੀਰੇ ਪਤਾ ਇਹਨਾਂ ਨੂੰ ਜੇ ਸੱਚ ਦੱਸ ਦਿੰਦਾ, ਇਹਨਾਂ ਨੇ ਮਰਨ ਦੇ ਮੰਨਣ ਜਿਉਣ ਨਹੀਂ ਦੇਣਾ ਸੀ, ਇਹ ਟੈਨਸ਼ਨ ਹੀ ਨਹੀਂ ਲੈਂਦਾ ਯਾਰ।
ਅੱਛਾ ਅੱਛਾ ਅੱਛਾ, ਚਲੋ ਇਹ ਇਹ ਤੁਹਾਡੇ ਵਧੀਆ ਦੋਸਤ ਨੇ।
ਹਾਂਜੀ ਵੀਰੇ, ਮੈਂ ਬੁੱਕਸ ਪੜ੍ਹਦਾ ਤੇ ਮੈਂ ਗਾਣੇ ਨਹੀਂ ਵੀਰੇ ਗਾਉਂਦਾ, ਲਿਖ ਲੈਂਦਾ ਵੀਰੇ।
ਹੂੰ
ਮਨੀ ਮੂਸੇ ਵਾਲਾ ਸੁਣਦਾ ਇਹ ਉੱਥੇ ਖੜਾ ਵੀ ਐਂ ਕਰੀ ਜਾਂਦੇ, ਕਹਿੰਦਾ ਪੱਗ ਸੈੱਟ ਕਰਕੇ, ਕਹਿੰਦਾ ਲੱਗਦਾ ਸਿੱਧੂ ਮੂਸੇ ਵਾਲਾ।
ਸ਼ੌਂਕ ਤਾਂ ਸ਼ੌਂਕ ਹੀ ਹੁੰਦੇ ਨੇ ਉਹ।
ਸ਼ੌਂਕ ਦਾ। ਹੂੰ।
ਹਾਂ, ਉਹ ਇਹ ਸ਼ੌਂਕ ਸੀ ਵੀਰੇ, ਘਰਦਿਆਂ ਤੋਂ ਪੇਮੈਂਟ ਨਹੀਂ ਸੀ, ਆਪ ਹੀ ਕਮਾਉਂਦੇ ਸੀ ਤੇ ਆਪ ਹੀ ਸਾਰਾ ਕੁਝ ਕਰਦੇ ਸੀ।
ਕਰਦੇ ਦਿੰਦੇ ਹੀ ਨਹੀਂ ਗੇ।
ਘਰਦੇ ਦਿੰਦੇ ਨਹੀਂ, ਸਹੀ ਗੱਲ ਆ।
ਜੇ ਤੁਸੀਂ IELTS ਕਰਨਾ ਚਾਹੁੰਦੇ ਹੋ ਜਾਂ ਪੀਟੀਈ ਕਰਨਾ ਚਾਹੁੰਦੇ ਹੋ, ਘੱਟ ਸਮੇਂ ਦੇ ਵਿੱਚ ਵਧੀਆ ਸਕੋਰ ਅਚੀਵ ਕਰਨਾ ਚਾਹੁੰਦੇ ਹੋ, ਤਾਂ ਇੱਕੋ ਇੱਕ ਨਾਮ ਯਾਦ ਰੱਖੋ, Edu Tree Study and Visa Consultant। ਜੀ ਬਿਲਕੁਲ, ਜੇ ਤੁਸੀਂ ਵਧੀਆ ਸਕੋਰ ਅਚੀਵ ਕਰਕੇ ਵਧੀਆ ਕੰਟਰੀ ਜਾਣਾ ਚਾਹੁੰਦੇ ਹੋ ਤਾਂ ਅੱਜ ਹੀ ਸਾਡੇ ਨਾਲ ਕੰਟੈਕਟ ਕਰੋ।